ਪੁਲਵਾਮਾ ਅੱਤਵਾਦੀ ਹਮਲੇ ਤੇ navjot singh sidhu ਦੇ ਬਿਆਨ ਤੋਂ ਬਾਅਦ punjab ਦੀ ਸਿਆਸਤ ਗਰਮਾ ਗਈ ਹੈ। ਭਾਜਪਾ, ਅਕਾਲੀ ਦਲ ਵੱਲੋਂ ਜਗ੍ਹਾ ਜਗ੍ਹਾ ਤੇ navjot singh sidhu ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦੇ pathankot ਵਿੱਚ ਵੀ ਯੂਥ ਅਕਾਲੀ ਦਲ ਦੇ ਕਾਰਜਕਰਤਾਵਾਂ ਵੱਲੋਂ navjot singh sidhu ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਅਕਾਲੀ ਦਲ ਯੂਥ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਨੇ ਕਿਹਾ ਹੈ ਕਿ navjot singh sidhu ਵੱਲੋਂ ਕੀਤੀ ਗਈ ਬਿਆਨਬਾਜ਼ੀ ਨਿੰਦਣਯੋਗ ਹੈ।
ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਹੈ, ਤੁਸੀਂ ਜਾਣਦੇ ਹੀ ਹੋ ਕਿ ਦੇਸ਼ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਦੇ ਕਾਰਨ ਹਰ ਇੱਕ ਬੱਚਾ, ਹਰ ਬਜ਼ੁਰਗ, ਹਰ ਮਾਂ, ਹਰ ਇੱਕ ਭੈਣ ਜਿਹੜੀ ਅਥਰੂ ਵਹਾ ਰਹੀ ਆ। ਉੱਥੇ ਹੀ ਸਾਡੇ punjab ਦਾ ਇੱਕ ਸ਼ਦਾਈ ਜਿਹਾ ਆਪਣੇ ਆਪ ਨੂੰ ਕਦੀ ਉਹ ਦੱਸਦਾ ਵਾ ਕਮੇਡੀਅਨ ਹੈ, ਮਤਲਬ ਲੱਲੂ ਜਿਹਾ ਯਾਰ ਸਿੱਧੂ ਆ, ਡਰਪੋਕ ਵੀ ਮੈਂ ਕਹਿਣ ਲੱਗਾ, pathankot ਵੜਿਆ ਹੀ ਨਹੀਂ ਉਦਣ। ਤੇ ਇਹਨੇ ਜਿਹੜਾ ਆ ਪਾਕਿਸਤਾਨ ਦੀ ਹਮਾਇਤ ਕਰਕੇ ਜਿਹੜੇ ਸਾਡੇ ਦੇਸ਼ ਦੇ 43 ਸ਼ਹੀਦ ਹੋਏ ਨੇ, ਉਹਨਾਂ ਦਾ ਅਪਮਾਨ ਕੀਤਾ ਆ। ਜਿਹੜਾ ਇਹ ਅਪਮਾਨ ਹੈ, ਇਹ ਕਦੀ ਵੀ ਅਸੀਂ ਜਰਾਂਗੇ ਨਹੀਂ।
ਦੱਸ ਦਈਏ, navjot singh sidhu ਵੱਲੋਂ ਪਾਕਿਸਤਾਨ ਦੀ ਹਮਾਇਤ ਵਿੱਚ ਜੋ ਬਿਆਨ ਦਿੱਤਾ ਗਿਆ ਸੀ, ਬਾਅਦ ਵਿੱਚ ਵੀ ਸਿੱਧੂ ਆਪਣੇ ਬਿਆਨ ਤੇ ਕਾਇਮ ਰਹੇ ਸਨ ਅਤੇ ਇਸ ਨੂੰ ਲੈ ਕੇ ਲਗਾਤਾਰ ਉਹ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ। pathankot ਤੋਂ ਲਵਪ੍ਰੀਤ ਬਰਾੜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।